ਮੇਰੇ ਪਿਓ ਵੱਲੋਂ ਧਮਕੀ ਆ ਰਹੀ ਹੈ, ਮੈਂ ਤੁਹਾਨੂੰ ਦੱਸਦਾ।
ਉੱਥੇ ਵੀ ਮੈਂ ਜਾਊਂਗਾ।
ਹਾਂਜੀ, ਉੱਥੇ ਜਾ ਕੇ ਆਇਓ। ਧਮਕੀ ਆ ਰਹੀ ਹੈ ਕਿ ਤੇਰੀ ਮੰਮਾ ਨੂੰ ਮਾਰ ਕੇ ਅਸੀਂ ਤੁਹਾਨੂੰ ਦੋਨਾਂ ਨੂੰ ਲੈ ਜਾਣਾ ਵਾ।
ਕੀ ਕਹਿੰਦਾ?
ਸਾਡੇ ਤਿੰਨਾਂ ਚੋਂ ਕਿਸੇ ਨੂੰ ਵੀ ਕੁਛ ਹੁੰਦਾ ਵਾ ਤੇ ਮੇਰੇ ਪਾਪਾ ਜ਼ਿੰਮੇਵਾਰ, ਹੋਰ ਕੋਈ ਸਾਡਾ ਦੁਸ਼ਮਣ ਨਹੀਂ ਹੈ।
ਤੁਸੀਂ ਮਿਹਨਤ ਜਿੱਦਾਂ ਮਰਜ਼ੀ ਕਰੋ, ਪਰ ਸੰਗਤ ਨੂੰ ਤੁਸੀਂ ਇਹ ਨਹੀਂ ਕਹਿਣਾ ਵੀ ਸੰਗਤ ਜੀ ਸਾਡੀ ਬਾਹਰਲੇ ਦੇਸ਼ਾਂ ਵਿੱਚ ਮਦਦ ਕਰੋ। ਇਹ ਤੋਂ ਵੱਡਾ ਕੀ ਹੋਇਆ ਵੀ ਮੈਂ ਸਭ ਤੋਂ ਵੱਡਾ ਭਿਖਾਰੀ ਹੋ ਗਿਆ।
ਨਹੀਂ ਨਹੀਂ ਬਾਬਾ ਜੀ, ਮੈਂ ਸਾਰੇ ਕੇ ਵੀਡੀਓ 'ਚ ਕਿਹਾ ਕਿ ਮੇਰੇ ਤੋਂ ਰੋਕ ਕੇ ਜਾਓ। ਅੱਗੇ ਮੇਰੀ ਦਿਹਾੜੀ ਸਿਰਫ 250 300 ਰੁਪਏ ਪੈਂਦੀ। ਜਦੋਂ ਦੀ ਮੇਰੀ ਵੀਡੀਓ ਪਈ ਆ, ਬਾਬਾ ਜੀ ਦੀ ਕਿਰਪਾ ਨਾਲ 800 900 ਰੁਪਏ ਦਿਹਾੜੀ ਜਾਂਦੀ ਹੈ।
ਹਾਂ,
ਕਿਉਂਕਿ ਮੇਰੇ ਮੰਮਾ ਨੂੰ ਉਹ ਸ਼ੁਰੂ ਤੋਂ ਲਾਈਕ ਨਹੀਂ ਕਰਦੇ, ਸ਼ੁਰੂ ਤੋਂ ਪਿਆਰ ਨਹੀਂ ਕਰਦੇ ਹੈਗੇ। ਚਲੋ ਕੋਈ ਗੱਲ ਨਹੀਂ, ਸਾਨੂੰ ਪਿਆਰ ਸਾਡੀ ਮਾਂ ਤੋਂ ਬਹੁਤ ਮਿਲ ਗਿਆ। ਅਸੀਂ ਉਹਨਾਂ ਤੋਂ ਸੈਪਰੇਟ ਰਹਿਣਾ ਚਾਹੁੰਦੇ ਹਾਂ। ਸਾਡੀ ਰੋਜੀ ਰੋਟੀ ਚੱਲਦੀ ਆ, ਅਸੀਂ ਇਹਦੇ ਵਿੱਚ ਖੁਸ਼ ਹਾਂ। ਸਾਡੇ ਤੋਂ ਦੂਰ ਰਹਿਣ, ਅਸੀਂ ਉਹਨਾਂ ਤੋਂ ਦੂਰ ਰਵਾਂਗੇ। ਅਸੀਂ ਉਹਨਾਂ ਬਾਰੇ ਨਹੀਂ ਗਲਤ ਬੋਲਦੇ, ਨਾ ਉਹ ਸਾਡੇ ਬਾਰੇ ਗਲਤ ਬੋਲਦੇ।
ਠੀਕ ਆ। ਤੁਸੀਂ ਮੈਂ ਤੁਹਾਨੂੰ ਇੱਕੋ ਗੱਲ, ਨਸ਼ੇੜੀ ਆ, ਉਹ ਸਮੈਕ ਵੀ ਪੀਂਦਾ, ਚਿੱਟਾ ਵੀ ਪੀਂਦਾ ਆ, ਹੋਰ ਵੀ ਬੜੇ ਤਰ੍ਹਾਂ ਤਰ੍ਹਾਂ ਦੇ ਨਸ਼ੇ ਕਰਦਾ ਆ। ਉਹ ਅੱਜ ਦੁਨੀਆ ਦੇ ਵਿੱਚ ਹੈ ਨਹੀਂਗਾ। ਤੇ ਪਰ ਤੁਹਾਡੇ ਪਾਪਾ ਦੀ ਵੀਡੀਓ ਆਈ ਆ ਤੇ ਫਿਰ ਸਾਨੂੰ ਇੱਥੇ ਆਉਣਾ ਪੈ ਗਿਆ, ਵੀਰਾਂ ਭਰਾਵਾਂ ਨੇ ਸਾਨੂੰ ਘੱਲਿਆ। ਇਹਦਾ ਕੀ ਮਤਲਬ?
ਹਾਂਜੀ। ਵੀਰ ਜੀ, ਜਦੋਂ ਮੇਰੇ ਪਾਪਾ ਸਾਨੂੰ ਕੁੱਟਦੇ ਮਾਰਦੇ ਸੀ, ਉਹਨਾਂ ਦੀ ਅੱਖਾਂ ਲਾਲ ਰਹਿੰਦੀਆਂ ਸੀ ਤੇ ਵੀਰੇ ਉਦੋਂ ਤਾਂ ਮੈਂ ਛੋਟੀ ਸੀ, ਵੀਰੇ ਮੈਨੂੰ ਕੀ ਪਤਾ ਹਨਾ।
ਹਾਂ
ਮੈਨੂੰ ਜਿਹੜੇ ਵੀਰੇ ਮੈਨੂੰ ਤਾਂ ਇਹ ਸੀ ਕਿ ਉਹ ਨਸ਼ੇ ਕਰਕੇ ਸਾਨੂੰ ਕੁੱਟਦੇ ਆ, ਪਰ ਵੀਰੇ ਮੈਂ ਹੁਣ ਕਾਫੀ ਟਾਈਮ ਬਾਅਦ ਉਹਨਾਂ ਦੀ ਫੋਟੋ ਵੀਡੀਓ ਵੇਖੀ, ਫੋਟੋ ਹਨਾ, ਤੇ ਮੈਨੂੰ ਹੁਣ ਮਤਲਬ ਕਿ ਜਦੋਂ ਮੈਂ ਵੇਖਿਆ, ਮੈਂ ਕਿਹਾ ਇਹ ਤਾਂ ਮਤਲਬ ਮੇਰੇ ਪਾਪਾ ਦੇ ਮਤਲਬ ਗੁਰਸਿੱਖ ਨੇ।
ਹਾਂ ਹਾਂ।
ਤੇ ਕਿਉਂਕਿ ਮੈਂ ਤਾਂ ਵੇਖਿਆ ਨਹੀਂ ਨਿੱਕੇ ਹੁੰਦੇ, ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਅੰਮ੍ਰਿਤ ਛਕਿਆ। ਮੈਨੂੰ ਤਾਂ ਵੀਰੇ ਨਾ ਮੈਂ ਉਹਨਾਂ 'ਚ ਜ਼ਿਆਦਾ ਰਹੀ ਹਾਂ, ਨਾ ਮੈਨੂੰ ਜ਼ਿਆਦਾ ਪਤਾ ਉਹਨਾਂ ਬਾਰੇ।
ਚਾਹ ਵਾਲੀ ਕੁੜੀ ਦੇ ਕੋਲ ਪਹੁੰਚ ਗਏ ਨਿਹੰਗ ਸਿੰਘ। ਤੁਹਾਨੂੰ ਦੱਸਦੇ ਕਿ ਪਿਛਲੇ ਕਈ ਦਿਨਾਂ ਤੋਂ ਇੱਕ ਕੁੜੀ ਕਾਫੀ Viral ਹੋ ਰਹੀ ਹੈ, ਜਿਸ ਨੇ ਚਾਹ ਦਾ ਖੋਖਾ ਲਗਾਇਆ ਹੋਇਆ ਹੈ ਤੇ ਉਸਨੇ ਕਿਹਾ ਸੀ ਕਿ ਉਸਦਾ ਬਾਪ ਨਸ਼ੇੜੀ ਹੈ, ਮਰ ਚੁੱਕਿਆ ਹੈ, 2 ਸਾਲ ਹੋ ਗਏ ਉਸਨੂੰ। ਤੇ ਜਿਸ ਤੋਂ ਬਾਅਦ ਬੀਤੇ ਦਿਨ ਉਸਦਾ ਬਾਪ ਕੈਮਰੇ ਸਾਹਮਣੇ ਆਇਆ ਸੀ ਤੇ ਉਸ ਦਿਨ ਤੋਂ ਲਗਾਤਾਰ ਇਸ ਚਾਹ ਵਾਲੀ ਕੁੜੀ ਤੇ ਉਸਦੇ ਬਾਪ ਦੇ ਵਿਚਕਾਰ ਕਾਫੀ ਵਿਵਾਦ ਭਖਿਆ ਹੋਇਆ ਨਜ਼ਰ ਆ ਰਿਹਾ ਹੈ। ਤੇ ਹੁਣ ਚਾਹ ਵਾਲੀ ਕੁੜੀ ਨੇ ਵੱਡਾ ਬਿਆਨ ਦਿੱਤਾ ਹੈ, ਕਿਹਾ ਕਿ ਉਸਦੇ ਬਾਪ ਦੇ ਵੱਲੋਂ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਜੇਕਰ ਸਾਡੇ ਤਿੰਨਾਂ ਦੇ ਵਿੱਚੋਂ ਕਿਸੇ ਜੀਅ ਨੂੰ ਵੀ ਕੁਝ ਹੁੰਦਾ ਹੈ ਤਾਂ ਉਸ ਦਾ ਜ਼ਿੰਮੇਵਾਰ ਸਾਡਾ ਬਾਪ ਹੋਵੇਗਾ। ਤੇ ਨਾਲ ਹੀ ਉਸਨੇ ਕਿਹਾ ਕਿ ਉਹ ਆਪਣੇ ਬਾਪ ਦੇ ਕੋਲ ਨਹੀਂ ਜਾਣਾ ਚਾਹੁੰਦੇ, ਸੈਪਰੇਟ ਰਹਿਣਾ ਚਾਹੁੰਦੇ ਆ, ਕਿਉਂਕਿ ਉਸਦੀ ਮਾਂ ਨੇ ਉਸ ਨੂੰ ਪਾਲਿਆ ਹੈ ਤੇ ਸਾਡਾ ਬਾਪ ਸਾਡੇ ਤੋਂ ਦੂਰ ਰਵੇ। ਤੇ ਲਗਾਤਾਰ ਇਸ ਕੁੜੀ ਤੇ ਲੋਕ ਸਵਾਲ ਖੜੇ ਕਰ ਰਹੇ ਨੇ ਤੇ ਅੱਜ ਇਸ ਕਰਕੇ ਨਿਹੰਗ ਸਿੰਘ ਉਸ ਖੋਖੇ ਤੇ ਪਹੁੰਚ ਗਿਆ, ਉਸ ਕੁੜੀ ਦੇ ਕੋਲ ਪਹੁੰਚ ਗਿਆ ਤੇ ਉਸ ਨਾਲ ਗੱਲਬਾਤ ਕੀਤੀ।
ਤੁਹਾਡੀ ਵੀਡੀਓ ਦੇ ਵਿੱਚ ਆਪਾਂ ਇਹ ਸੁਣਿਆ ਵੀ ਤੁਸੀਂ ਕਿਹਾ ਵੀ ਸਾਡਾ ਪਾਪਾ ਜਿਹੜਾ ਆ ਉਹ ਇੱਕ ਕਿਸਮ ਦਾ ਨਸ਼ੇੜੀ ਆ, ਉਹ ਸਮੈਕ ਵੀ ਪੀਂਦਾ, ਚਿੱਟਾ ਵੀ ਪੀਂਦਾ ਆ, ਹੋਰ ਵੀ ਬੜੇ ਤਰ੍ਹਾਂ ਤਰ੍ਹਾਂ ਦੇ ਨਸ਼ੇ ਕਰਦਾ ਆ। ਉਹ ਅੱਜ ਦੁਨੀਆ ਦੇ ਵਿੱਚ ਹੈ ਨਹੀਂਗਾ। ਤੇ ਪਰ ਤੁਹਾਡੇ ਪਾਪਾ ਦੀ ਵੀਡੀਓ ਆਈ ਆ ਤੇ ਫਿਰ ਸਾਨੂੰ ਇੱਥੇ ਆਉਣਾ ਪੈ ਗਿਆ, ਵੀਰਾਂ ਭਰਾਵਾਂ ਨੇ ਸਾਨੂੰ ਘੱਲਿਆ। ਇਹਦਾ ਕੀ ਮਤਲਬ?
ਹਾਂਜੀ। ਵੀਰ ਜੀ, ਜਦੋਂ ਮੇਰੇ ਪਾਪਾ ਸਾਨੂੰ ਕੁੱਟਦੇ ਮਾਰਦੇ ਸੀ, ਉਹਨਾਂ ਦੀ ਅੱਖਾਂ ਲਾਲ ਰਹਿੰਦੀਆਂ ਸੀ ਤੇ ਵੀਰੇ ਉਦੋਂ ਤਾਂ ਮੈਂ ਛੋਟੀ ਸੀ, ਵੀਰੇ ਮੈਨੂੰ ਕੀ ਪਤਾ ਹਨਾ।
ਹਾਂ
ਮੈਨੂੰ ਜਿਹੜੇ ਵੀਰੇ ਮੈਨੂੰ ਤਾਂ ਇਹ ਸੀ ਕਿ ਉਹ ਨਸ਼ੇ ਕਰਕੇ ਸਾਨੂੰ ਕੁੱਟਦੇ ਆ, ਪਰ ਵੀਰੇ ਮੈਂ ਹੁਣ ਕਾਫੀ ਟਾਈਮ ਬਾਅਦ ਉਹਨਾਂ ਦੀ ਫੋਟੋ ਵੀਡੀਓ ਵੇਖੀ, ਫੋਟੋ ਹਨਾ, ਤੇ ਮੈਨੂੰ ਹੁਣ ਮਤਲਬ ਕਿ ਜਦੋਂ ਮੈਂ ਵੇਖਿਆ, ਮੈਂ ਕਿਹਾ ਇਹ ਤਾਂ ਮਤਲਬ ਮੇਰੇ ਪਾਪਾ ਦੇ ਮਤਲਬ ਗੁਰਸਿੱਖ ਨੇ, ਤੇ ਕਿਉਂਕਿ ਮੈਂ ਤਾਂ ਵੇਖਿਆ ਨਹੀਂ ਨਿੱਕੇ ਹੁੰਦੇ, ਤੇ ਮੈਨੂੰ ਨਹੀਂ ਲੱਗਦਾ ਕਿ ਅੰਮ੍ਰਿਤ ਛਕਿਆ।
ਹਾਂ। ਹਾਂ।
ਮੈਨੂੰ ਤਾਂ ਵੀਰੇ ਨਾ ਮੈਂ ਉਹਨਾਂ 'ਚ ਜ਼ਿਆਦਾ ਰਹੀ ਹਾਂ, ਨਾ ਮੈਨੂੰ ਜ਼ਿਆਦਾ ਪਤਾ ਉਹਨਾਂ ਬਾਰੇ। ਜਦੋਂ ਕੁੱਟਮਾਰ ਕਰਦੇ ਸੀ ਉਹਨਾਂ, ਉਹ ਮੈਨੂੰ ਚੇਤਾ ਸੀ ਸਾਰੇ, ਕਿਉਂਕਿ ਵੀਰੇ ਅਸੀਂ ਕਿਰਾਏ ਤੇ ਰਹਿੰਦੇ ਸੀ ਉਦੋਂ, ਜਦੋਂ ਕੁੱਟਮਾਰ ਕਰਨੀ।
ਹੂੰ। ਕੁੱਟਮਾਰ ਕਿਉਂ ਕਰਦੇ ਸੀ? ਕਿਉਂ ਕੁੱਟਮਾਰ ਕਰਦੇ ਸੀ?
ਵੀਰ ਜੀ ਕੁੱਟਮਾਰ ਇਸ ਕਰਕੇ ਕਰਦੇ ਸੀ, ਮੰਮਾ ਕਹਿੰਦੇ ਸੀ ਮੈਨੂੰ ਸੌਦਾ ਲਿਆ ਦਿਓ, ਤੇ ਵੀਰ ਜੀ 20-30 ਰੁਪਏ ਦੇਣੇ ਤੇ ਕਹਿਣਾ ਕਿ ਅਲੇ ਸੌਦਾ ਲੈ ਆ।
ਹਾਂ। ਹੂੰ
ਤੇ ਇਹ ਵੀਰੇ ਸਬੂਤ ਆ ਗੱਲਾਂ ਮੇਰੇ ਨਾਨਕੇ ਵਾਲੇ ਕਿ ਉਹ ਸਾਰਾ ਰਾਸ਼ਨ ਦਿੰਦੇ ਸੀ ਜਦੋਂ ਦਾ ਮੇਰੇ ਮੰਮਾ ਦਾ ਵਿਆਹ ਹੋਇਆ।
ਹੂੰ
ਅੱਜ ਵੀ ਸਾਡਾ ਰਾਸ਼ਨ ਉੱਥੋਂ ਆਉਂਦਾ ਵਾ, ਕਣਕ, ਚੌਲ, ਗੁੜ ਉੱਥੋਂ ਆਉਂਦਾ ਵਾ।
ਹੂੰ। ਪਰ ਹੁਣ ਇੱਕ ਗੱਲ ਇਹ ਕਰਨੀ ਆ ਕਿ ਅੱਜ ਤੁਹਾਡੇ ਬਾਪ ਦੇ ਨਾਲ ਤੁਸੀਂ ਜਿਹੜਾ ਵੱਖ ਹੋਏ ਆ, ਕਿੰਨੇ ਸਾਲ ਹੋ ਗਏ ਆ?
ਵੀਰ ਜੀ 14 ਸਾਲ ਹੋ ਗਏ, 15ਵਾਂ ਸਾਲਾਂ ਨੂੰ ਚੜ ਗਿਆ ਵਾ।
ਅੱਛਾ, ਉਹਨਾਂ ਨੇ ਅੰਮ੍ਰਿਤ ਛਕੇ ਦਾ ਤੁਹਾਨੂੰ ਪਤਾ ਕਦੋਂ ਛਕਿਆ?
ਹਾਂਜੀ। ਨਹੀਂ ਵੀਰ ਜੀ, ਇਹ ਨਹੀਂ ਮੈਨੂੰ ਪਤਾ।
ਉਹਨਾਂ ਨੇ ਵੀਡੀਓ ਦੇ ਵਿੱਚ ਕਿਹਾ ਵੀ ਮੈਨੂੰ 15 ਸਾਲ ਹੋ ਗਏ ਅੰਮ੍ਰਿਤ ਛਕੇ ਨੂੰ। ਤੇ ਤੁਸੀਂ ਫਿਰ ਵੀਡੀਓ ਦੇ ਵਿੱਚ ਇਹ ਆਰੋਪ ਕੀ ਕਰਨ ਨੂੰ ਲਾਇਆ ਵੀ ਮੇਰਾ ਡੈਡੀ ਨਸ਼ੇ ਕਰਦਾ, ਚਿੱਟੇ ਪੀਂਦਾ, ਸ਼ਰਾਬਾਂ ਪੀਂਦਾ?
ਨਹੀਂ, ਇਹ ਗੱਲ ਹਾਂਜੀ।
ਉਹ ਤੇ ਅੰਮ੍ਰਿਤ ਛਕਿਆ, ਉਹਨੇ ਸਰੀਰ ਪਾਇਆ, ਤਾਂ ਕਰਕੇ ਅਸੀਂ ਆਏ।
ਵੇਖੋ ਜੀ, ਜਦੋਂ ਸਾਡੇ ਪਾਪਾ ਸਾਨੂੰ ਕੁੱਟਦੇ ਸੀ, ਮੈਨੂੰ ਨਹੀਂ ਮੈਂ ਤਾਂ ਨਹੀਂ ਕਦੇ ਉਦੋਂ ਵੇਖਿਆ।
ਹੂੰ
ਉਦੋਂ ਮੇਰੇ ਪਾਪਾ ਦੀ ਦਾੜੀ ਹੁੰਦੀ ਸੀ, ਪਰਨਾ ਬੰਨ੍ਹਦੇ ਸੀ, ਅਸੀਂ ਟਾਹਲਾ ਸਾਹਿਬ ਜਾਂਦੇ ਸੀ, ਠੀਕ ਆ।
ਹੂੰ
ਉਸ ਤੋਂ ਬਾਅਦ ਜਦੋਂ ਸਾਡੇ ਮੋਮ ਡੈਡ ਸੈਪਰੇਟ ਹੋ ਗਏ ਨੇ, ਉਸ ਤੋਂ ਬਾਅਦ ਹੀ ਅਸੀਂ ਉਹ ਗੁਰੂ ਦਾ ਦਰ ਨਹੀਂ ਛੱਡਿਆ।
ਹੂੰ। ਹਾਂ
ਅਸੀਂ ਉੱਥੇ ਜਾਂਦੇ, ਹਰ ਸੰਡੇ ਜਾਂਦੇ ਉੱਥੇ।
ਹਾਂ।
ਅਸੀਂ ਕਈ ਵਾਰੀ ਮਤਲਬ ਉੱਥੇ ਜਾ ਕੇ ਅਰਦਾਸ ਬੇਨਤੀ ਆਪਣੀਆਂ ਕਰਦੇ ਹਾਂ, ਤੇ ਜੇ ਅਸੀਂ ਆਪਣਾ ਖੋਖਾ ਚਲਾ ਰਹੇ ਹਾਂ, ਸਾਡਾ ਰੋਟੀ।
ਹੂੰ, ਵਧੀਆ ਗੱਲ, ਖੋਖੇ ਚਲਾਉਣ ਦੀ ਗੱਲ ਵਧੀਆ। ਤੁਸੀਂ ਮਿਹਨਤ ਜਿੱਦਾਂ ਮਰਜ਼ੀ ਕਰੋ, ਪਰ ਸੰਗਤ ਨੂੰ ਤੁਸੀਂ ਇਹ ਨਹੀਂ ਕਹਿਣਾ ਵੀ ਸੰਗਤ ਜੀ ਸਾਡੀ ਬਾਹਰਲੇ ਦੇਸ਼ਾਂ ਵਿੱਚ ਮਦਦ ਕਰੋ,
ਸਹੀ ਗੱਲ, ਸਹੀ ਗੱਲ।
ਨਹੀਂ ਬਾਬਾ ਜੀ, ਜਿਹੜੀ ਬਾਬਾ ਜੀ ਮੇਰੀ ਜਿਹੜੀ ਵੀਡੀਓ, ਹਾਂਜੀ ਸੰਗਤ ਜੀ, ਤੁਸੀਂ ਮੇਰੀ ਜਿਹੜੀ ਇੰਟਰਵਿਊ ਨੇ ਉਹ ਤੇ ਸੁਣੋ ਮੈਂ ਕੀ ਕਿਹਾ।
ਕਿਉਂਕਿ ਜਿਹੜਾ ਬੰਦਾ ਮਦਦ ਕਰਦਾ ਨਾ, ਆਹ ਵੇਖੋ ਹੱਥ ਪੈਰ ਮੇਰੇ ਵੀ ਹੈਗੇ, ਮੈਂ ਵੀ ਲੋਹਾ ਕੁੱਟਦਾ।
ਮੈਂ ਇਹ ਕਿਹਾ ਵਾ ਕਿ ਜਿਹੜੇ ਭੈਣ ਭਰਾ ਮੇਰੇ ਤੋਂ ਲੰਘਦੇ ਨੇ, ਮੇਰੇ ਤੋਂ ਇੱਥੇ ਰੋਕ ਕੇ ਜਾਇਆ ਕਰੋ ਕਿ ਮੇਰਾ ਘਰ ਦਾ ਗੁਜ਼ਾਰਾ ਚੱਲੇ।
ਪਰ ਵੇਖੋ ਜਿੱਥੇ ਇੱਥੇ ਆਪਣਾ ਮੰਨਾ ਵੀ ਮਨਦੀਪ ਸਿੰਘ ਮੰਨਾ ਨਾ ਹੁੰਦਾ, ਉਹ ਵੀ ਖਰੇ ਆਇਆ ਤੇ ਉਹਨੇ ਤੁਹਾਡੀ ਕਿੰਨੀ ਮਦਦ ਕੀਤੀ ਆ।
ਹਾਂਜੀ ਹਾਂਜੀ, 1 ਲੱਖ ਰੁਪਏ ਮੈਨੂੰ ਦਿੱਤਾ ਉਹਨਾਂ ਨੇ। ਉਹਨਾਂ ਦੀ ਆਪ ਕਾਲ ਆਈ ਸੀ, ਮੈਂ ਉਹਨਾਂ ਤੋਂ ਪੈਸਾ ਕੋਈ ਨਹੀਂ ਮੰਗਿਆ। ਅੱਜ ਵੀ, ਅੱਜ ਉਹਨਾਂ ਦਾ ਕਾਲ ਆਇਆ ਸੀ, ਅੱਜ ਜਾਂ ਕੱਲ ਫਿਰ ਮੇਰੇ ਤੋਂ ਆ ਰਹੇ ਨੇ।
ਤੁਸੀਂ ਵੇਖੋ, ਅਸੀਂ ਤੁਹਾਡੇ ਕੰਮ ਦੇ ਨਾਲ ਖੁਸ਼ ਹਾਂ, ਅਸੀਂ ਤੁਹਾਡੇ ਕੰਮ ਦੇ ਕੋਈ ਦੁਖੀ ਨਹੀਂ।
ਹਾਂਜੀ
ਅਸੀਂ ਚਾਹੁੰਦੇ ਵੀ ਆਪਣੇ ਪੰਜਾਬ ਦੇ ਨੌਜਵਾਨ ਜਾਂ ਧੀਆਂ ਭੈਣਾਂ ਆਪਣਾ ਕੰਮ ਕਾਰ ਕਰੋ, ਜੋ ਮਰਜ਼ੀ ਕਰੋ, ਪਰ ਹੱਕ ਸੱਚ ਦੀ ਮਿਹਨਤ ਕਰੋ, ਪਰ ਕਿਸੇ ਦੇ ਅੱਗੇ ਹੱਥ ਨਾ ਡਾਓ। ਹੱਥ ਨਹੀਂ ਡਾਉਣਾ ਆਪਾਂ ਕਿਸੇ ਦੇ, ਆਪਾਂ ਗੁਰਸਿੱਖ ਆ ਸਾਰੇ ਜਾਣੇ।
ਹਾਂਜੀ
ਸਭ ਤੋਂ ਪਹਿਲਾਂ ਆ ਵੀ ਤੂੰ ਹਾਂ ਭੀਖ ਵਾਲਾ ਕੰਮ ਹੁੰਦਾ, ਆਪਾਂ
ਉਹ ਭੀਖ ਵਾਲਾ ਕੰਮ ਹੋ ਜਾਂਦਾ ਵੇ।
ਹਾਂਜੀ
ਭੀਖ ਨਹੀਂ ਮੰਗਣੀ। ਮੈਂ ਵੀ ਤੇਰਾ ਕੋਈ ਨਹੀਂ ਭਰਾ ਹੀ ਆ, ਮੈਂ ਕੋਈ ਦੁਖੀ ਨਹੀਂ ਗਾ ਤੇਰੇ ਤੋਂ।
ਹਾਂਜੀ।
ਤੇ ਗੱਲ ਇਹ ਆ ਵੀ ਜਿਹੜੀਆਂ ਸੋਸ਼ਲ ਮੀਡੀਆ ਤੇ ਆਪਾਂ ਗੱਲਾਂ ਸੁਣਨ ਵਾਸਤੇ ਮਿਲੀਆਂ ਨਾ, ਜੇ ਵੀਰ ਭਰਾਵਾਂ ਨੇ ਕਿਸੇ ਨੇ ਤੁਹਾਡੀ ਕਿਸੇ ਦੀ ਮਦਦ ਕੀਤੀ ਆ ਨਾ, ਕੈਮਰਾ ਸਾਰੇ ਘੁਮਾ ਲਓ ਵੀ ਜਿੰਨੀ ਸੰਗਤ ਖੜੀ ਆ ਸਭ ਨੂੰ ਪਤਾ ਲੱਗ ਜੂਗਾ।
ਵਾਹ, ਸਹੀ, ਸਾਰੇ ਕਮਾ।
ਜਿੰਨੀ ਆਪਾਂ ਤੁਹਾਡੀ ਕਿਸੇ ਦੀ ਵੀਰਾਂ ਭਰਾਵਾਂ ਸਾਰਿਆਂ ਨੇ ਮਦਦ ਕੀਤੀ ਆ, ਉਹਦੇ ਵਾਸਤੇ ਆਪਾਂ ਭਾਵੁਕ ਹੋ ਹੋ ਕੇ ਵੀਡੀਓ ਨਹੀਂ ਪਾਉਣੀਆਂ।
ਕਿਉਂਕਿ ਮੇਰੇ ਮੰਮਾ ਨੂੰ ਉਹ ਸ਼ੁਰੂ ਤੋਂ ਲਾਈਕ ਨਹੀਂ ਕਰਦੇ, ਸ਼ੁਰੂ ਤੋਂ ਪਿਆਰ ਨਹੀਂ ਕਰਦੇ ਹੈਗੇ।
ਲੜਦੇ ਹੋਗੇ 8-9 ਦਾ ਰਹਿੰਦਾ।
ਚਲੋ ਕੋਈ ਗੱਲ ਨਹੀਂ, ਸਾਨੂੰ ਪਿਆਰ ਸਾਡੀ ਮਾਂ ਤੋਂ ਬਹੁਤ ਮਿਲ ਗਿਆ। ਅਸੀਂ ਉਹਨਾਂ ਤੋਂ ਸੈਪਰੇਟ ਰਹਿਣਾ ਚਾਹੁੰਦੇ ਹਾਂ। ਸਾਡੀ ਰੋਜੀ ਰੋਟੀ ਚੱਲਦੀ ਹੈ, ਅਸੀਂ ਇਹਦੇ ਵਿੱਚ ਖੁਸ਼ ਹਾਂ। ਸਾਡੇ ਤੋਂ ਦੂਰ ਰਹਿਣ, ਅਸੀਂ ਉਹਨਾਂ ਤੋਂ ਦੂਰ ਰਵਾਂਗੇ। ਅਸੀਂ ਉਹਨਾਂ ਬਾਰੇ ਨਹੀਂ ਗਲਤ ਬੋਲਦੇ, ਨਾ ਉਹ ਸਾਡੇ ਬਾਰੇ ਗਲਤ ਬੋਲਣ।
ਠੀਕ ਆ। ਤੁਸੀਂ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ, ਤੁਸੀਂ ਮਿਲਣਾ ਮਿਲੋ, ਨਹੀਂ ਮਿਲਣਾ ਨਾ ਮਿਲੋ। ਆਪਣਾ ਕੰਮ ਆਪ ਕਰੋ, ਦਹਾਂ ਨੌਵਾਂ ਦੀ ਕਿਰਤ ਕਰੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ।
ਹਾਂਜੀ ਵੀਰ ਜੀ।
ਬਾਕੀ ਇਹ ਸੰਗਤ ਕਿਸੇ ਨੂੰ ਇਹ ਨਹੀਂ ਕਹਿਣਾ ਵੀ ਸਾਡੀ ਸੰਗਤ ਇਹ ਤਾਂ ਮਰ ਗਏ ਜੀ, ਲੁੱਟੇ ਗਏ।
ਨਹੀਂ ਨਹੀਂ ਵੀਰ ਜੀ, ਮੈਨੂੰ 1.5 ਸਾਲ ਹੋ ਗਿਆ ਰੇਹੜੀ ਲਾਉਂਦੇ ਨੂੰ।
ਅਸੀਂ ਸਾਨੂੰ ਪੜ੍ਹਾਈਆਂ ਲਿਖਾਈਆਂ ਕਰਾਉਣੀਆਂ, ਜਿੱਦਾਂ ਮਰਜ਼ੀ ਕਰੋ, ਪੜ੍ਹਾਈਆਂ ਲਿਖਾਈਆਂ ਕਰਾਉਣੀਆਂ, ਜੇ ਕਰਾਉਣਾ ਆਪਣੇ ਬਲਬੂਤੇ ਤੇ ਭਾਵੇਂ ਤੁਸੀਂ ਜਹਾਜ਼ ਦੇ ਪਾਇਲਟ ਬਣੋ, ਸੰਗਤ ਨੂੰ ਗੁੰਮਰਾਹ ਨਹੀਂ ਕਰਨਾ, ਕਿਉਂਕਿ ਜਿਹੜਾ ਵੀ ਬੰਦਾ ਅਮਰੀਕਾ ਕੈਨੇਡਾ 'ਚ ਬੈਠਾ ਨਾ, ਉਹ ਆਪਣੀਆਂ 16-16 ਘੰਟੇ ਦੀਆਂ 16-16 ਘੰਟਿਆਂ ਦੀਆਂ ਸ਼ਿਫਟਾਂ ਲਾ ਕੇ ਪੈਸੇ ਕਮਾਉਂਦੇ। ਜੇ ਆਪਾਂ ਕਿਸੇ ਨੂੰ ਗੁੰਮਰਾਹ ਕਰਕੇ ਪੈਸਾ ਲੈਂਦੇ ਆ ਨਾ, ਉਹ ਬਹੁਤ ਮਾੜਾ ਆ।
ਮਾੜਾ ਮਾੜਾ।
ਵੀਡੀਓ 'ਚ ਕਿਹਾ ਕਿ ਮੇਰੇ ਤੋਂ ਰੋਕ ਕੇ ਜਾਓ। ਅੱਗੇ ਮੇਰੀ ਦਿਹਾੜੀ ਸਿਰਫ 250 300 ਰੁਪਏ ਪੈਂਦੀ, ਜਦੋਂ ਦੀ ਮੇਰੀ ਵੀਡੀਓ ਪਈ ਆ, ਬਾਬਾ ਜੀ ਦੀ ਕਿਰਪਾ ਨਾਲ 800 900 ਰੁਪਏ ਦਿਹਾੜੀ ਜਾਂਦੀ।
ਹਾਂ,
ਮੈਂ ਕਹਿੰਦੀ ਆ
ਉਹ ਮਹਾਰਾਜ ਨੂੰ ਮੰਨਿਆ ਕਰ, ਬਾਬੇ ਤੇਗ ਬਹਾਦਰ ਨੂੰ, ਸਾਰਾ ਕੰਮ।
ਬਾਕੀ ਹੁਣ
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ।
ਜਿੱਦਣ ਐਤਵਾਰ ਹੋਵੇ, ਇੱਥੋਂ ਬੰਦ ਕਰਕੇ ਤੇ ਜਾਓ,
ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਬਾਬੇ ਨੂੰ ਵੀ ਮਿਲ ਕੇ ਆਇਆ ਕਰੋ।
ਚੜ੍ਹਦੀ ਕਲਾ, ਠੀਕ ਠਾਕ ਆ? ਹਾਂਜੀ, ਇਹ ਭੈਣ ਜੀ ਹੁਣੇ ਵੀ ਆਏ ਆ। ਜਿਵੇਂ ਕਿ ਸੋਸ਼ਲ ਮੀਡੀਆ ਤੇ ਤੁਹਾਡੇ ਪਤੀ ਵੱਲੋਂ ਮਤਲਬ ਗੱਲ ਚੱਲ ਰਹੀ ਹੈ ਨਾ, ਵੀ ਜਿੱਦਾਂ ਉਹ ਕਹਿੰਦੇ ਵੀ ਤੁਸੀਂ ਮੈਨੂੰ ਕਹਿਤਾ ਵੀ ਇਹ ਵੀ ਗੁਜ਼ਰ ਗਿਆ, ਸਾਡਾ ਹੈ ਨਹੀਂ ਪਤੀ ਸਾਡਾ, ਉਵੇਂ ਸਾਨੂੰ ਵੀਰਾਂ ਭਰਾਵਾਂ ਨੇ ਇੱਥੇ ਭੇਜਿਆ ਆ ਵੀ ਸੱਚ ਝੂਠ ਦਾ ਨਿਰਣਾ ਲੈਣ ਵਾਸਤੇ ਆਏ ਆ ਖਾਲਸਾ ਫੌਜ। ਇਸ ਕਰਕੇ ਮੈਂ ਇਹੋ ਕਹਿਣਾ ਚਾਹੁੰਦਾ ਆ, ਕੰਮ ਆਪਣਾ ਕਰੋ ਜੀ ਸਦਕੇ। ਅਸੀਂ ਸੰਗਤ ਨੂੰ ਇਹੋ ਅਪੀਲ ਕਰਾਂਗੇ ਕਿ ਇਹਨਾਂ ਦੇ ਖੋਖੇ ਦੇ ਕੋਲ ਆਓ, ਆ ਕੇ ਚਾਹ ਪਾਣੀ ਪੀ ਕੇ 10 20 100 50 ਰੁਪਈਆ ਵਟਾ ਕੇ ਜਾਓ, ਠੀਕ ਆ ਜੀ। ਪਰ ਸੰਗਤ ਨੂੰ ਆਪਾਂ ਗੁੰਮਰਾਹ ਕਰਕੇ ਪੈਸੇ ਨਹੀਂ ਮੰਗਦੇ।
ਨਹੀਂ,
ਹਾਂ
ਹਰ ਇੱਕ ਵੀਡੀਓ 'ਚ ਮੈਂ ਆਹੀ ਬੇਨਤੀ ਕੀਤੀ ਆ ਕਿ ਮੇਰੇ ਤੋਂ ਰੋਕ ਕੇ ਜਾਓ।
ਹੂੰ
ਜਿਹੜਾ ਵੀ ਭੈਣ ਭਰਾ ਮੇਰੇ ਤੋਂ ਰੋਕ, ਮਤਲਬ ਕਿ ਰੋਕ ਕੇ ਜਾਂਦਾ, ਮੈਨੂੰ ਕਹਿ ਕੇ ਜਾਂਦਾ ਕਿ ਪੁੱਤ, ਤੇਰੀ ਵੀਡੀਓ ਵੇਖੀ ਆ, ਅਸੀਂ ਤਾਂ ਤੇਰੇ ਤੋਂ ਰੁਕਿਆ ਕਿ ਤੇਰੇ ਤੋਂ ਕੁਝ ਪੈਸੇ ਬਣ ਜਾਣ।
ਹਾਂ, ਕੇਸ ਗੁਰੂ ਦੀ ਮੋਹਰ ਆ, ਕੇਸ ਆਪਣੀ ਬੱਚੀ ਦੇ ਢਕਾ ਕੇ ਰੱਖੋ, ਸਿਰ ਦੇ ਉੱਤੇ ਚੁੰਨੀਆਂ ਲਓ, ਕਿਉਂਕਿ ਹਾਂ ਚੁੰਨੀ ਲਓ ਸਿਰ ਦੇ ਉੱਤੇ।
ਵੀਰੇ ਜ਼ਰੂਰ।
ਕੋਈ ਗੱਲ ਨਹੀਂ, ਜੇ ਨਹੀਂ ਚੁੰਨੀ ਲੈ ਸਕਦੇ ਤਾਂ ਮੈਂ ਲੈ ਦਿੰਦਾ ਤੁਹਾਨੂੰ।
ਨਹੀਂ ਵੀਰ ਜੀ, ਮੈਂ ਪਟਕਾ ਬੰਨ ਲਿਆ।
ਹਾਂ, ਆਪਾਂ ਸਿੱਖਾਂ ਦੇ ਧੀਆਂ ਭੈਣਾਂ ਦੇ ਵਿੱਚ, ਸਾਰੇ ਪਰਿਵਾਰਾਂ ਦੇ ਵਿੱਚ ਸਾਰੇ ਵੀਰ ਸਿੱਖ ਖਲੋਤੇ ਨੇ। ਭਾਵੇਂ ਕਿਸੇ ਨੇ ਕਟਿੰਗ ਕਰਾਈ ਹੈ, ਭਾਵੇਂ ਕਿਸੇ ਨੇ ਕੁਛ ਵੀ ਕਰਾਇਆ, ਸਾਰੇ ਸਿੱਖ ਖਲੋਤੇ ਨੇ। ਜੇ ਕੋਈ ਹਿੰਦੂ ਆ ਤਾਂ ਉਹਦਾ ਵੀ ਸਤਿਕਾਰ ਆ। ਗੱਲ ਇਹ ਆ ਵੀ ਆਪਾਂ ਸੋਸ਼ਲ ਮੀਡੀਆ ਤੇ ਫੇਕ ਗੱਲ ਨਹੀਂ ਕੋਈ ਵੀ ਕਰਕੇ ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਨਾ।
ਹੁਣ ਵੀਰ ਜੀ ਗੱਲ ਸੁਣੋ, ਤੇ ਸਾਰੀ ਸੰਗਤਾਂ ਵੀਡੀਓ ਦੇਖਦੀ ਹੋਊਗੀ, ਮੇਰੇ ਪਿਓ ਵੱਲੋਂ ਧਮਕੀ ਆ ਰਹੀ ਹੈ, ਮੈਂ ਤੁਹਾਨੂੰ ਦੱਸਦਾ।
ਉੱਥੇ ਵੀ ਮੈਂ ਜਾਊਂਗਾ,
ਹਾਂਜੀ, ਉੱਥੇ ਜਾ ਕੇ ਆਇਓ। ਧਮਕੀ ਆ ਰਹੀ ਹੈ ਕਿ ਤੇਰੀ ਮੰਮਾ ਨੂੰ ਮਾਰ ਕੇ ਅਸੀਂ ਤੁਹਾਨੂੰ ਦੋਨਾਂ ਨੂੰ ਲੈ ਜਾਣਾ ਵਾ।
ਚੰਗਾ,
ਸਾਡੇ ਤਿੰਨਾਂ ਚੋਂ ਕਿਸੇ ਨੂੰ ਵੀ ਕੁਛ ਹੁੰਦਾ ਵਾ ਤੇ ਮੇਰੇ ਪਾਪਾ ਜ਼ਿੰਮੇਵਾਰ, ਹੋਰ ਕੋਈ ਸਾਡਾ ਦੁਸ਼ਮਣ ਨਹੀਂ ਹੈਗਾ।
ਕੋਈ ਨਹੀਂ ਤੁਹਾਨੂੰ ਮਾਰਦਾ। ਏਡਾ ਤਗੜਾ ਉਹ ਫੰਨੇ ਖਾ ਬਦਮਾਸ਼ ਨਹੀਂ ਗਾ, ਮੈਂ ਵੇਖਿਆ ਵੀਡੀਓ ਵਿੱਚ ਤੁਹਾਨੂੰ ਮਾਰੂਗਾ ਉਹ।
ਅੱਜ ਵੇਖੋ ਜੀ, ਮੇਰੀ ਗੱਲ ਸੁਣ, 15 ਸਾਲ ਹੋ ਗਏ ਛੱਡੇ ਨੂੰ, ਅੱਜ ਇਹਨੂੰ ਬੱਚਿਆਂ ਦਾ ਚੇਤਾ ਆ ਗਿਆ।
ਹਾਂਜੀ, ਅੱਜ ਵੀਡੀਓ ਵੇਖ ਲਈ ਤਾਂ ਅੱਜ ਉਹਨੂੰ ਚੇਤਾ ਆ ਗਿਆ।
ਭੈਣ ਜੀ ਵੇਖੋ, ਪਤਾ ਕੀ ਗੱਲ, ਮੈਂ ਤੁਹਾਨੂੰ ਦੱਸਦਾ ਆ, ਇਹ ਸੋਸ਼ਲ ਮੀਡੀਆ ਤੇ ਜਦੋਂ ਵੀਡੀਓ ਪੈਂਦੀ ਹੈ ਨਾ, ਤੇ ਗੱਲ ਪਬਲਿਕ ਦੇ ਵਿੱਚ ਚੱਲ ਜਾਂਦੀ ਆ, ਤੇ ਬੰਦੇ ਨੂੰ ਕਿਸੇ ਨੂੰ ਚੰਗੇ ਭਲੇ ਨੂੰ ਸ਼ਰਮ ਆਉਂਦੀ ਆ ਵੀ ਯਾਰ ਸਾਡਾ ਧੀ ਭੈਣ ਆ ਇਦਾਂ ਕੰਮ ਕਰਨ ਦੇ ਸੋਸ਼ਲ ਮੀਡੀਆ ਤੇ।
ਵੇਖੋ ਭਾਜੀ, ਉਦੋਂ ਸ਼ਰਮ ਨਹੀਂ ਆਈ ਜਿੱਦਣ ਬੱਚੇ ਲੈ ਕੇ ਮੈਂ ਘਰੋਂ ਨਿਕਲੀ। ਉਦੋਂ ਸ਼ਰਮ ਨਹੀਂ ਆਈ ਜਿੱਦਣ ਮਹੀਨਾ 2 ਮਹੀਨੇ ਮੈਨੂੰ ਛੱਡ ਕੇ ਆਪਣੀ ਭੈਣ ਕੋਲ ਚਲ ਗਿਆ ਹਰਿਆਣੇ। ਉਸ ਦਿਨ ਮੈਂ ਮਿਰਚਾਂ ਮਟਰ ਤੋੜ ਕੇ 2 ਮਹੀਨੇ ਗੁਜ਼ਾਰਾ ਕੀਤਾ। ਇੱਕ ਭੈਣ ਦੇ ਘਰੇ ਮੈਂ ਜਿੱਥੇ ਕਿਰਾਏ ਤੇ ਨਹੀਂ, ਉਹਨੇ ਮੈਨੂੰ ਸਬਜ਼ੀ ਦੇਣੀ, ਉਹਨੇ ਮੈਂ ਭਾਂਡੇ ਤੇ ਝਾੜੂ ਫੇਰ ਕੇ ਮੈਂ ਸਬਜ਼ੀ ਲੈਣੀ ਕੋਲ ਦੋ ਟਾਈਮ ਕਰਨੀ। ਉਸ ਦਿਨ ਹੀ ਮੈਨੂੰ ਸ਼ਰਮ ਆਈ ਸੀ ਕਿ ਭਾਜੀ ਵੇਖੋ, ਫੇਰ ਵੇਖੋ, ਮੈਂ ਵੇਖੋ ਬੱਚੇ ਇੰਨੇ ਨੇ ਲੈ ਕੇ ਅੱਜ ਮੈਂ ਇੱਥੇ ਤੇ ਕੀਤੇ ਆ, ਅੱਜ ਮੈਂ ਬੱਚੇ ਕਿਵੇਂ ਦੇ ਦੇਵਾਂ?
ਆਉਂਦੀ ਆਉਂਦੀ ਹੋਊਗੀ ਹੋਊਗੀ, ਪਰ ਗੱਲ ਇਹ ਗੱਲ ਭੈਣ ਜੀ ਵੇਖੋ, ਬੱਚੇ ਦੇਣੇ ਨਹੀਂ ਕਿ ਤੁਸੀਂ ਵੀ ਸਗੋਂ ਉੱਥੇ ਜਾਓ।
ਮੈਂ ਬੱਚੇ ਨਹੀਂ ਦੇਣੇ। ਨਾ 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 ਭਾਜੀ, ਜਾਣਾ ਨਹੀਂ, ਜਾਣਾ
ਲੈ ਜਾਓ,
ਵੀਰੇ।
ਜਾਣਾ ਨਹੀਂ।
ਆਪਣੇ ਘਰ ਜਾਓ।
ਨਹੀਂ ਨਹੀਂ
ਨਹੀਂ ਨਹੀਂ ਵੀਰੇ, ਅਸੀਂ ਸੈਪਰੇਟ ਰਹਿਣਾ ਵਾ। ਅਸੀਂ ਵੀਰੇ ਸਾਨੂੰ ਨਾ
ਭਾਜੀ, ਨਹੀਂ।
ਚਲੋ ਠੀਕ ਆ, ਤੁਸੀਂ ਹੁਣ
ਉਹਨਾਂ ਤੋਂ ਡਰ ਲੱਗਦਾ ਵਾ।
ਅਸੀਂ ਹਾਂਜੀ ਭਾਜੀ, ਇਹ ਆਪਾਂ ਆਪਣੀ ਜ਼ਿੰਦਗੀ 'ਚ ਉਹਨਾਂ ਨਾਲ ਖੁਸ਼ ਆ, ਉਹ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣ, ਸਾਨੂੰ ਤੰਗ
ਆਪਣੀ ਮਿਹਨਤ ਕਰੋ।
ਨਾ ਅਸੀਂ ਉਹਨਾਂ ਨੂੰ ਗਲਤ ਕਹਿੰਦੇ, ਨਾ ਉਹ ਸਾਨੂੰ ਗਲਤ ਕਹੇ, ਨਾ ਉਹਨਾਂ ਨੂੰ ਅਸੀਂ ਪਰੇਸ਼ਾਨ ਕਰਦੇ, ਨਾ ਉਹ ਸਾਨੂੰ
ਪਰੇਸ਼ਾਨ ਨਾ ਕਰਨਾ।
ਹੁਣ
ਦੇਖੋ ਇੱਕ।
ਪਰੇਸ਼ਾਨ।
ਵੇਖੋ।